ਦੁੱਖ ਸੁੱਖ ਵਿੱਚ ਉਹਨੂੰ ਵੇਖੀ ਤੂੰ ਪੁਕਾਰ ਕੇ, ਦੁੱਖ ਸੁੱਖ ਵਿੱਚ ਉਹਨੂੰ ਵੇਖੀ ਤੂੰ ਪੁਕਾਰ ਜਿੱਤ ਜਾਵੇਂ ਬਾਜੀ ਨਾ ਤੂੰ ਆਵੇਂਗਾ ਹਾਰ ਕੇ, ਜਿੱਤ ਜਾਵੇਂ ਬਾਜੀ ਨਾ ਤੂੰ ਆਵੇਂਗਾ ਨਾ ਹਾਰ ਯਿਸੂ ਨਾਮ ਲੈਣਾ ਕਿੰਨਾ ਏ ਸੌਖਾ ਬੰਦਿਆ, ਯਿਸੂ ਨਾਮ ਲੈਣਾ ਕਿੰਨਾ ਏ ਸੌਖਾ ਬੰਦਿਆ।
ਕੇ। ਕੇ।
ਯਿਸੂ ਉੱਤੇ ਰੱਖ ਲੈ ਭਰੋਸਾ ਬੰਦਿਆ, ਯਿਸ਼ੂ ਉੱਤੇ ਰੱਖ ਲੈ ਭਰੋਸਾ ਬੰਦਿਆ। ਦੇਵੇਗਾ ਕਦੀ ਵੀ ਨਾ ਧੋਖਾ ਬੰਦਿਆ, ਦੇਵੇਗਾ ਕਦੇ ਵੀ ਨਾ ਧੋਖਾ ਬੰਦਿਆ। ਯਿਸ਼ੂ ਉੱਤੇ ਰੱਖ ਲੈ ਭਰੋਸਾ ਬੰਦਿਆ, ਯਿਸ਼ੂ ਉੱਤੇ ਰੱਖ ਲੈ ਭਰੋਸਾ ਬੰਦਿਆ। ਹਰ ਪਲ ਰਹੀਂ ਉਹਨੂੰ ਯਾਦ ਕਰਦਾ, ਹਰ ਪਲ ਰਹੀਂ ਉਹਨੂੰ ਯਾਦ ਕਰਦਾ। ਸੱਚੇ ਦਿਲ ਨਾਲ ਰਹੀਂ ਧੰਨਵਾਦ ਕਰਦਾ, ਸੱਚੇ ਦਿਲ ਨਾਲ ਰਹੀਂ ਧੰਨਵਾਦ ਕਰਦਾ। ਜੀਵਨ ਤੂੰ ਪਾਵੇਂਗਾ ਚੋਖਾ ਬੰਦਿਆ, ਜੀਵਨ ਤੂੰ ਪਾਵੇਂਗਾ ਚੋਖਾ ਬੰਦਿਆ। ਯਿਸ਼ੂ ਉੱਤੇ ਰੱਖ ਲੈ ਭਰੋਸਾ ਬੰਦਿਆ, ਯਿਸ਼ੂ ਉੱਤੇ ਰੱਖ ਲੈ ਭਰੋਸਾ ਬੰਦਿਆ। ਦੇਵੇਗਾ ਕਦੀ ਵੀ ਨਾ ਧੋਖਾ ਬੰਦਿਆ, ਦੇਵੇਗਾ ਕਦੀ ਵੀ ਨਾ ਧੋਖਾ ਬੰਦਿਆ। ਯਿਸ਼ੂ ਉੱਤੇ ਰੱਖ ਲੈ ਭਰੋਸਾ ਬੰਦਿਆ, ਯਿਸ਼ੂ ਉੱਤੇ ਰੱਖ ਲੈ ਭਰੋਸਾ ਬੰਦਿਆ। ਵਾਅਦਿਆਂ ਦਾ ਪੱਕਾ ਤੇ ਬੜਾ ਵਫਾਦਾਰ ਏ, ਵਾਅਦਿਆਂ ਦਾ
ਪੱਕਾ ਏ ਤੇ ਬੜਾ ਵਫਾਦਾਰ ਏ।
ਸਾਰਿਆਂ ਤੋਂ ਵੱਧ ਉਹ ਕਰਦਾ ਪਿਆਰ ਏ, ਸਾਰਿਆਂ ਤੋਂ ਵੱਧ ਉਹ ਕਰਦਾ ਪਿਆਰ। ਕੰਮ ਕਰਦਾ ਏ ਸਭ ਤੋਂ ਅਨੋਖਾ ਬੰਦਿਆ, ਕੰਮ ਕਰਦਾ ਏ ਸਭ ਤੋਂ ਅਨੋਖਾ ਬੰਦਿਆ। ਯਿਸ਼ੂ ਉੱਤੇ ਰੱਖ ਲੈ ਭਰੋਸਾ ਬੰਦਿਆ, ਯਿਸ਼ੂ ਉੱਤੇ ਰੱਖ ਲੈ ਭਰੋਸਾ ਬੰਦਿਆ, ਯਿਸ਼ੂ ਉੱਤੇ ਰੱਖ ਲੈ ਭਰੋਸਾ ਬੰਦਿਆ,
ਯਿਸ਼ੂ ਉੱਤੇ ਰੱਖ ਲੈ ਭਰੋਸਾ ਬੰਦਿਆ।
ਯਿਸ਼ੂ ਉੱਤੇ ਰੱਖ ਲੈ ਭਰੋਸਾ ਬੰਦਿਆ,
ਯਿਸ਼ੂ ਉੱਤੇ ਰੱਖ ਲੈ ਭਰੋਸਾ ਬੰਦਿਆ।
ਹਾਲੇਲੂਇਆ।
ਹਾਲੇਲੂਇਆ।
ਆਪਣਾ ਭਰੋਸਾ ਕਿਹਦੇ ਤੇ ਹੈ? ਇਨਸਾਨਾਂ ਤੇ। ਹਾਲੇਲੂਇਆ।
ਇਨਸਾਨ ਤੇ ਨਹੀਂ ਰੱਖਣਾ ਭਰੋਸਾ, ਕਿਹਦੇ ਤੇ ਰੱਖਣਾ ਮੈਂ? ਪ੍ਰਭੂ ਤੇ ਰੱਖਣਾ। ਹਾਲੇਲੂਇਆ। ਹੁਣ ਕਹਿਣਾ, ਪ੍ਰਭੂ ਜੀ, ਕੁਛ ਵੀ ਹੋਵੇ, ਮੇਰਾ ਭਰੋਸਾ ਪੱਕਾ ਹੋਣਾ ਚਾਹੀਦਾ ਤੇਰੇ ਤੇ। ਹਾਲੇਲੂਇਆ। ਇੱਕ ਥਾਂ ਵਚਨ ਕੀ ਲਿਖਿਆ ਵਾ? ਜਿਹੜਾ ਡੂੰਘੀ ਨੀਂਹ ਤੇ ਨਹੀਂ ਘਰ ਬਣਾਉਂਦਾ, ਉਹ ਡਿੱਗ ਪੈਂਦਾ। ਹਾਲੇਲੂਇਆ। ਰੇਤ ਤੇ ਜਿਹੜਾ ਰੇਤ ਦੇ ਉੱਤੇ ਨਾ ਨੀਂਹ ਧਰ ਲੈਂਦਾ, ਉਹ ਡਿੱਗ ਪੈਂਦੀ ਹੈ। ਹਾਲੇਲੂਇਆ। ਜਦੋਂ ਡੂੰਘੀ ਆਪਾਂ ਨੀਂਹ ਹੋਊਗੀ ਤਾਂ ਸੱਚਮੁੱਚ ਉਹ ਨਹੀਂ ਡਿੱਗਦਾ ਮਕਾਨ। ਇਸੇ ਤਰ੍ਹਾਂ ਆਪਣਾ ਮਕਾਨ ਵੀ ਕੱਚਾ, ਆਪਾਂ ਰੇਤੇ ਤੇ ਧਰ ਲੈਂਦੇ, ਉਦੋਂ ਆਪਾਂ ਡਿੱਗ ਪੈਂਦੇ ਹਾਂ। ਹਾਲੇਲੂਇਆ। ਇਹ ਰੇਤੇ ਤੇ ਨਹੀਂ ਧਰਨਾ, ਇਹਦੀ ਨੀਂਹ ਡੂੰਘੀ ਰੱਖਣੀ ਹੈ। ਜਿਵੇਂ ਪਹਾੜ ਖੜਾ ਹੁੰਦਾ ਨਾ, ਚਟਾਨ ਨੂੰ ਜਿੰਨੀਆਂ ਮਰਜ਼ੀ ਛੱਲਾਂ ਵੱਜਣ, ਉਹ ਵੇਖ ਲਾ, ਉਹ ਡਿੱਗਦਾ ਨੀ ਗਾ। ਹਾਲੇਲੂਇਆ। ਉਹ ਖੜਾ ਰਹਿੰਦਾ ਵੈ। ਉਸ ਤਰ੍ਹਾਂ ਆਪਣਾ ਈਮਾਨ ਹੋਣਾ ਚਾਹੀਦਾ ਕਿਹਦੇ ਤੇ? ਪਰਮੇਸ਼ਰ ਦੇ ਉੱਤੇ। Hallelujah, hallelujah.
Hallelujah, hallelujah,
ਹਨੇਰੀ ਤੇ ਖੜਨਾ, ਬਹਿਣਾ ਨੀਗਾ, ਸਭ ਨੇ ਖੜੇ ਹੋਣਾ। ਇੱਕ ਭਜਨ ਹੀ ਲਾਉਣਾ ਬਸ, ਖੜੇ ਹੋ ਜਾਓ। ਸੱਚਮੁੱਚ ਜਿਹਨੇ ਆਪਦੇ ਜੀਵਨ 'ਚ ਸ਼ੈਤਾਨ ਨੂੰ ਕੱਢਣਾ, ਜੇ ਸਿਰ ਤੇ ਬਿਠਾਉਣਾ ਤਾਂ ਫਿਰ ਸੌਂ ਜਾਓ ਪੱਖੇ ਮੂਹਰੇ। ਹਾਲੇਲੂਇਆ। ਕਢਾਉਣਾ ਕਿ ਲੈ ਕੇ ਜਾਣਾ ਮੋੜ ਕੇ?
ਕਢਾਉਣਾ ਹੈ।
ਕਢਾਉਣਾ ਵਾ, ਫਿਰ ਖੜੇ ਹੋਣਾ। ਤਾੜੀ ਵੱਜੇ ਤੁਹਾਡੀ, ਤਾੜੀ ਤੁਹਾਡੀ ਸਵਰਗਾਂ 'ਚ ਜਾਣੀ ਚਾਹੀਦੀ ਹੈ। ਆ ਤਾਂ ਤਾੜੀ ਮੈਨੂੰ ਨਹੀਂ ਸੁਣਦੀ, ਸਵਰਗਾਂ ਤਿੱਕਰ ਕਿੱਥੇ ਜਾਣੀ ਹੈ? ਹਾਲੇਲੂਇਆ। ਸੱਚਮੁੱਚ ਜਦੋਂ ਆਪਾਂ ਪੱਖੇ ਤੇ ਬਹਿੰਦੇ, ਮੱਲੋ ਜੋਰੀ ਨੀਂਦ ਆਉਂਦੀ ਹੈ, ਆਪਾਂ ਨੀਂਦ ਤੇ ਕਾਬੂ ਪਾਉਣਾ ਵਾ। ਹਾਲੇਲੂਇਆ। ਪਰ ਜਦੋਂ ਸੱਚਮੁੱਚ ਆਪਣਾ ਜੋ ਅਸੀਂ ਮੈਂ ਇੱਥੇ ਅਸੀਂ ਬੋਲਦੇ ਹੁੰਦੇ, ਤੁਹਾਨੂੰ ਸੁਣਨਾ ਚਾਹੀਦਾ ਵੀ ਕਿਹੜਾ ਟੱਪਾ ਬੋਲਿਆ। ਹਾਲੇਲੂਇਆ। ਉਹ ਬੋਲਣਾ ਤਾਂ ਸੱਚਮੁੱਚ ਸ਼ੈਤਾਨ ਨੂੰ ਆਪਾਂ ਜ਼ਿੰਦਗੀ ਚੋਂ ਕੱਢਣਾ ਵਾ। ਸ਼ੈਤਾਨ ਕਿਹੜਾ ਵਾ? ਜਿਹੜਾ ਆਪਾਂ ਨੂੰ ਬਿਮਾਰੀ ਰਾਹੀਂ ਆਉਂਦਾ, ਉਹ ਆਪਾਂ ਨੂੰ ਸੁਪਨਿਆਂ ਰਾਹੀਂ ਆਉਂਦਾ, ਸ਼ੈਤਾਨ ਉਹ ਹੁੰਦੇ ਆ। ਹਾਲੇਲੂਇਆ। ਨਸ਼ੇ ਦਾ ਸ਼ੈਤਾਨ ਹੁੰਦਾ ਵਾ। ਇਹ ਆਪਾਂ ਅੱਜ ਕੱਢ ਕੇ ਜਾਣਾ, ਮੋੜ ਕੇ ਨਹੀਂ ਲੈ ਕੇ ਜਾਣਾ। Hallelujah, hallelujah.
hallelujah, hallelujah,
ਪੂਰੀ ਰੂਹ ਸੱਚਾਈ ਤੁਹਾਡੀ ਤਾੜੀ ਦੀ ਆਵਾਜ਼ ਸਵਰਗਾਂ ਤੱਕਰ ਜਾਣੀ ਚਾਹੀਦੀ ਹੈ। ਹਾਲੇਲੂਇਆ। ਸੱਚਮੁੱਚ ਜਿਹਦੇ ਪਰਮੇਸ਼ਰ ਨੇ ਦੋ ਹੱਥ ਲਾਏ, ਉਹ ਤਾੜੀ ਜ਼ਰੂਰ ਮਾਰੂਗਾ। ਉਹ ਕਹਿੰਦਾ ਜਿਹਦੀ ਤਾੜੀ ਨਾਲ ਆਪਾਂ ਕੀ ਕਰਦੇ ਆ? ਤਾੜੀ ਕਾਹਤੋਂ ਮਾਰਦੇ ਆ? ਸ਼ੈਤਾਨ ਦੇ ਮੂੰਹ ਤੇ ਥੱਪੜ ਮਾਰਦੇ ਆ। Hallelujah, hallelujah.
hallelujah.
ਹਨੇਰੀ ਤੇ ਤੂਫਾਨ ਮੇਰੇ ਯਿਸ਼ੂ ਥੰਮਣਾ, ਹਨੇਰੀ ਤੇ ਤੂਫਾਨ ਮੇਰੇ ਯਿਸ਼ੂ ਥੰਮਣਾ, ਇੱਥੇ ਨੀ ਸ਼ੈਤਾਨਾ ਤੇਰਾ ਜ਼ੋਰ ਚੱਲਣਾ, ਇੱਥੇ।
ਇੱਥੇ ਨਿਸ਼ਾਨ।